ایس ਸੈਗਮੈਂਟ ਦੇ ਵਿਚ ਬਾਬੂ ਰਜਬ ਅਲੀ ਜੀ ਦੀ ਨੌਕਰੀ ਬਾਰੇ, ਉਹਨਾਂ ਦਾ ਖੇਤੀ ਕਰਨਾ, ਸ਼ਾਦੀਆਂ ਅਤੇ ਪਰਿਵਾਰ ਬਾਰੇ ਜਾਣਕਾਰੀ ਦੇਵਾਂਗੇ। ਬਾਬੂ ਰਜਬ ਅਲੀ ਦੀ ਨੌਕਰੀ ਬਤੌਰ ਓਵਰਸੀਅਰ ਦਾ ਸ਼੍ਰੀ ਗਣੇਸ਼ ਬੰਗਲਾ ਗੁਹਾਟੀ, ਤਹਿਸੀਲ ਮਰਦਾਨ, ਜ਼ਿਲ੍ਹਾ ਪਿਸ਼ਾਵਰ ਤੋਂ ਹੋਇਆ। ਇਹ ਅਜਿਹਾ ਥਾਂ ਸੀ ਜਿੱਥੇ ਪਠਾਣਾਂ ਦਾ ਬੋਲਬਾਲਾ ਸੀ ਅਤੇ ਇਸ ਨੂੰ ਤਨਖਾਹ ਨਾਲੋਂ 25 ਰੁਪਈਏ ਅਲਾਊਂਸ ਵੱਖਰਾ ਮਿਲਦਾ ਸੀ। ਬਾਬੂ ਜੀ ਕੋਲ ਉਸ ਦਾ ਚਾਚੇ ਦਾ ਭਾਈ ਨਵਾਬ ਖਾਂ ਵੀ ਰਹਿੰਦਾ ਸੀ। ਇੱਥੇ ਹੀ ਬਾਬੂ ਜੀ ਨੇ ਆਪਣੀ ਪਹਿਲੀ ਪਲੇਠੀ ਰਚਨਾ ਹੀਰ ਲਿਖੀ, ਕਿਉਂਕਿ ਬਾਬੂ ਜੀ ਨੂੰ ਉਹਨਾਂ ਦੇ ਪਿਤਾ ਧਮਾਲੀ ਖਾਂ ਨੇ ਵੰਗਾਰਿਆ ਸੀ ਕਿ ਉਹਦੇ ਵਰਗੀ ਹੀਰ ਲਿਖ ਕੇ ਦਿਖਾਏ। ਸਨ 1915 ਈਸਵੀ ਵਿੱਚ ਬਾਬੂ ਜੀ ਦੀ ਬਦਲੀ ਅਖਾੜੇ ਦੇ ਬੰਗਲੇ, ਜ਼ਿਲ੍ਹਾ ਲੁਧਿਆਣਾ ਵਿੱਚ ਹੋ ਗਈ। ਪਹਿਲੇ ਮਹਾਂਯੁੱਧ ਛਿੜ ਜਾਣ ਕਾਰਨ 1916 ਈਸਵੀ ਵਿੱਚ ਜੰਗੀ ਉਸਾਰੀ ਲਈ ਬਾਬੂ ਜੀ ਨੂੰ ਬਸਰੇ ਭੇਜ ਦਿੱਤਾ ਗਿਆ। ਇਹ ਇਰਾਕ ਦੇ ਬਗਦਾਦ ਵਿੱਚ ਵੀ ਰਿਹਾ ਅਤੇ ਇਸ ਨੇ ਕੋਹ ਕਾਫ ਦੇ ਲਾਗੇ ਸਬਜ਼ ਸ਼ਹਿਰ ਦੀ ਸੈਰਾਂ ਵੀ ਕੀਤੀਆਂ। ਸਨ 1917 ਈਸਵੀ ਵਿੱਚ ਬਾਬੂ ਜੀ ਬਗਦਾਦ ਤੋਂ ਸਾਹੋਕੇ ਆ ਗਏ ਤੇ ਫਿਰ ਇਹਨਾਂ ਦੀ ਨਹਿਰ ਦੇ ਵਿੱਚ, ਸਰਹੰਦ ਦੀ ਜਿਹੜੀ ਨਹਿਰ ਸੀ, ਅਬੋਹਰ ਬ੍ਰਾਂਚ ਉੱਤੇ ਮਹਾਂਵੱਧਰ ਪਿੰਡ ਵਿੱਚ ਪੱਕੀ ਨਿਯੁਕਤੀ ਹੋ ਗਈ। ਉਹਨਾਂ ਨੇ 1940 ਈਸਵੀ ਵਿੱਚ ਨੌਕਰੀ ਤੋਂ ਪੈਨਸ਼ਨ ਲੈ ਲਈ ਸੀ। ਬਾਬੂ ਜੀ ਨੇ 26-27 ਸਾਲ ਨੌਕਰੀ ਕਰ ਕੇ ਕੇਵਲ 46 ਸਾਲ ਦੀ ਉਮਰ ਵਿੱਚ ਪੈਨਸ਼ਨ ਲੈ ਲਈ ਸੀ। ਕਈ ਆਖਦੇ ਹਨ ਕਿ ਉਸ ਨੂੰ ਅਖੀਰ ਵੇਲੇ SDO ਬਣਾ ਦਿੱਤਾ ਸੀ, ਪਰ ਇਹ ਗਲਤ ਹੈ, ਕਿਉਂਕਿ ਬਾਬੂ ਜੀ ਪਾਕਿਸਤਾਨ ਤੋਂ ਆਪਣੀ ਖਤੋ ਖਤਾਬਤ ਵਿੱਚ ਦਸਤਖਤਾਂ ਹੇਠ ਓਵਰਸੀਰ ਹੀ ਲਿਖਦਾ ਰਿਹਾ ਹੈ। ਵਾਸਤਵ ਵਿੱਚ ਦੇਸ਼ ਭਗਤੀ ਦੀਆਂ ਕਵਿਤਾਵਾਂ ਲਿਖਣ ਕਰਕੇ ਇਹ ਸਰਕਾਰ ਦੀਆਂ ਅੱਖਾਂ ਵਿੱਚ ਰੋੜ ਵਾਂਗੂੰ ਰੜਕਣ ਲੱਗ ਪਏ ਸਨ। ਇਸ ਕਰਕੇ ਬਾਬੂ ਜੀ ਦੀ ਤਰੱਕੀ ਬੰਦ ਹੋ ਗਈ ਸੀ। ਇਸ ਕਸ਼ਮਕਸ਼ ਵਿੱਚ ਬਾਬੂ ਜੀ ਨੇ ਸਮੇਂ ਤੋਂ ਪਹਿਲਾਂ ਹੀ ਰਿਟਾਇਰਮੈਂਟ ਲੈ ਲਈ। ਬਾਬੂ ਰਜਬ ਅਲੀ ਨੇ ਆਪਣੀ ਨੌਕਰੀ ਸਮੇਂ ਬਹੁਤ ਸਾਰੇ ਮੋਘੇ ਲਗਾ ਕੇ ਜੱਟਾਂ ਦੇ ਕੰਮ ਕੀਤੇ ਤੇ ਬਹੁਤ ਸਾਰੇ ਠੇਕੇਦਾਰਾਂ ਨਾਲ ਕੰਮ ਕਰਕੇ ਇਲਾਕੇ ਵਿੱਚ ਆਪਣੀ ਪੈਠ ਬਣਾਈ। ਉਹ ਲਿਖਦੇ ਹਨ, ਠੇਕੇਦਾਰ ਅਨੇਕਾਂ ਨੇ ਮੇਰੇ ਪਾਸ ਰਹਿ ਕੇ ਬੜੇ ਸੁੱਖ ਭੋਗੇ, ਜੱਟ ਦਿਲੋਂ ਭੁਲਾਉਂਦੇ ਨਾ ਜਿਨ੍ਹਾਂ ਦੇ ਲਾ ਤੇ ਦਾਸ ਨੇ ਮੋਘੇ।
تے اگے لکھدے ہن کویتا دے وچ، ٹھیکیدارو ਮਾਰਿਓ ਨਾ ਕਿਸੇ ਦੇ ਹੱਕਾਂ ਨੂੰ, ਹਜ਼ਾਰਾਂ ਸਾਲ ਵਰਤੇ, ਚੰਗੇ ਮੋਘੇ ਲਾ دتے جنہاں ਦੇ ਚੱਕਾਂ ਨੂੰ, ਬੜੇ ਨਿਹਾਲ ਕਰਤੇ। ਤੇ ਬਾਬੂ ਜੀ ਨੇ ਖੇਤੀ ਵੀ ਕੀਤੀ। ਬਾਬੂ ਰਜਬ ਅਲੀ ਜੀ ਦੀ ਪਿੰਡ ਸਾਹੋਕੇ ਵਿੱਚ 70 ਘੁਮਾਂ ਜੱਦੀ ਜ਼ਮੀਨ ਸੀ। اوہناں ਨੇ ਕੁਝ ਹੋਰ ਪੈਲੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਮੋਹਕਮ ਵਾਲਾ ਅਤੇ ਪਿੰਡ ਕਾਲਾ ਟਿੱਬਾ ਵਿੱਚ ਖਰੀਦੀ। ਉਸ ਕਾਲੇ ਟਿੱਬੇ ਵਿੱਚ ਆਪਣਾ ਨਵਾਂ ਮਕਾਨ ਬਣਾਇਆ ਅਤੇ ਉਸ ਦੇ ਸ਼ਾਗਿਰਦਾਂ ਨੇ ਮਕਾਨ ਬਣਾਉਣ ਵਿੱਚ ਸਹਾਇਤਾ ਵੀ ਕੀਤੀ। ਬਾਬੂ ਜੀ ਨੇ ਆਪ ਖੇਤੀਬਾੜੀ ਕਰਵਾਉਣੀ ਆਰੰਭ ਕਰ ਦਿੱਤੀ ਸੀ। ਬਾਬੂ ਜੀ ਦੀਆਂ ਸ਼ਾਦੀਆਂ। ਬਾਬੂ ਰਜਬ ਅਲੀ ਨੇ ਇਸਲਾਮੀ ਪਰੰਪਰਾ ਅਨੁਸਾਰ ਚਾਰ ਸ਼ਾਦੀਆਂ ਕਰਵਾਈਆਂ। ਇਸ ਦੀ ਪਹਿਲੀ ਸ਼ਾਦੀ ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਦੀ ਖੂਬਸੂਰਤ ਲੜਕੀ ਭਾਗੋ ਨਾਲ ਹੋਈ। ਇਸ ਤੋਂ ਦੋ ਲੜਕੇ ਪੈਦਾ ਹੋਏ। ਦੂਜੀ ਸ਼ਾਦੀ ਦਾ ਸਬੱਬ ਇਹ ਬਣਿਆ ਕਿ ਜਦੋਂ ਰਜਬ ਅਲੀ ਮੁਕਤਸਰ ਓਵਰਸੀਅਰ ਲੱਗ ਕੇ ਗਿਆ, ਉਹ ਮੁਕਤਸਰ ਦੇ ਲਾਗੇ ਪਿੰਡ ਗੰਧੜ ਦੀ ਸੁੰਦਰ ਲੜਕੀ ਫਾਤਮਾ ਦੇ ਹੁਸਨ ਦਾ ਦੀਵਾਨਾ ਹੋ ਗਿਆ। ਧਮਾਲੀ ਖਾਂ ਨੇ ਫਾਤਮਾ ਦੇ ਗਰੀਬ ਮਾਪਿਆਂ ਨਾਲ ਸਾਕ ਪੱਕਾ ਕਰ ਲਿਆ। ਫਾਤਮਾ ਦੇ ਕੋਈ ਔਲਾਦ ਨਹੀਂ ਸੀ। ਕਰਨੀ ਰੱਬ ਦੀ ਅਜਿਹੀ ਹੋਈ ਕਿ ਭੈਣਾਂ ਵਾਂਗ ਰਲ ਕੇ ਵਸਦੀਆਂ ਫਾਤਮਾ ਅਤੇ ਭਾਗੋ ਉੱਪਰੋਂ ਥਲੀ ਅੱਲਾ ਨੂੰ ਪਿਆਰੀਆਂ ਹੋ ਗਈਆਂ। ਬੱਚੇ ਛੋਟੇ ਸਨ, ਉਹਨਾਂ ਦੀ ਪਾਲਣਾ ਪੋਸ਼ਣਾ ਕਰਨਾ ਦੀ ਸਮੱਸਿਆ ਵੀ ਸੀ। ਇਸ ਲਈ ਬਾਬੂ ਜੀ ਨੇ ਰਹਿਮਤ ਬੀਬੀ ਨਾਲ ਤੀਜੀ ਸ਼ਾਦੀ ਕਰ ਲਈ, ਜੋ ਪਿੰਡ ਕਾਲਾ ਟਿੱਬਾ ਦੀ ਰਹਿਣ ਵਾਲੀ ਸੀ। ਇਸ ਦੇ ਕੁੱਖੋਂ ਦੋ ਲੜਕੇ ਤੇ ਦੋ ਲੜਕੀਆਂ ਪੈਦਾ ਹੋਈਆਂ। ਬਾਬੂ ਜੀ ਨੇ ਚੌਥੀ ਸ਼ਾਦੀ ਆਪਣੀ ਸਾਲੀ ਦੌਲਤਾਂ ਬੀਬੀ ਨਾਲ ਕੀਤੀ, ਜੋ ਸਭ ਤੋਂ ਪਹਿਲੀ ਇਸਤਰੀ ਭਾਗੋ ਦੀ ਛੋਟੀ ਭੈਣ ਸੀ। ਬੀਬੀ ਦੌਲਤਾਂ ਉੱਤੇ ਰੱਬ ਨੇ ਹੁਸਨ ਦੀ ਵਰਖਾ ਕੀਤੀ ਸੀ ਅਤੇ ਬਾਬੂ ਜੀ ਇਸ ਦੇ ਅਨੂਠੇ ਰੂਪ ਉੱਤੇ ਆਸ਼ਿਕ ਸੀ। ਬਾਬੂ ਜੀ ਖੁਦ ਦੱਸਦੇ ਹਨ ਕਿ ਨਾਇਕਾ ਦੀ ਸੁੰਦਰਤਾ, ਭੇਤ ਤੇ ਨਕਸ਼ਿਸ਼ ਵਰਣਨ ਕਰਨ ਸਮੇਂ ਉਹਨਾਂ ਨੇ ਦੌਲਤਾਂ ਬੀਬੀ ਦਾ ਹੁਸਨ ਹੀ ਸ਼ਬਦਾਂ ਦੇ ਸਾਂਚੇ ਵਿੱਚ ਢਾਲਿਆ ਹੈ। ਵਾਰਿਸ ਸ਼ਾਹ ਦੀ ਲਗਨ ਵਾਂਗੂੰ, ਉਹ ਲਿਖਦੇ ਹਨ ਕਿ ਵਾਰਿਸ ਸ਼ਾਹ ਦੀ ਲਗਨ ਵਾਂਗੂੰ ਮੈਨੂੰ ਵੀ ਮੇਰੀ ਪਹਿਲੀ ਸਾਲੀ ਨਾਲ ਦੌਲਤ ਬੀਬੀ ਨਾਲ ਇਸ਼ਕ ਸੀ। ਇਸ ਲਈ ਜਿੱਥੇ ਕਿਤੇ ਵੀ ਕਿਸੇ ਜਨਾਨੀ ਦੀ ਤਾਰੀਫ਼ ਕਰਨੀ ਪਈ ਹੈ, ਦੌਲਤ ਬੀਬੀ ਦੇ ਨਕਸ਼ ਹੀ ਸਾਹਮਣੇ ਆ ਜਾਂਦੇ ਸਨ, ਕਿਉਂਕਿ ਉਹ ਬੜੀ ਹਸੀਨ ਸੀ।
ਬਾਬੂ ਜੀ ਦੀ ਸੰਤਾਨ ਬارے ਗੱਲ ਕਰਾਂਗੇ۔ ਬਾਬੂ ਰਜਬ ਅਲੀ ਦੇ ਚਾਰ ਪੁੱਤਰ ਅਦਾਲਤ ਖਾਨ, ਆਕਲ ਖਾਂ, ਸ਼ਮਸ਼ੇਰ ਖਾਂ ਅਤੇ ਅਲੀ ਸਰਦਾਰ ਪੈਦਾ ਹੋਏ। ਬਾਬੂ ਜੀ ਦੀਆਂ ਦੋ ਧੀਆਂ ਗੁਲਜ਼ਾਰ ਬੇਗਮ ਤੇ ਸ਼ਮਸ਼ਾਦ ਬੇਗਮ ਸਨ, ਜੋ ਰਹਿਮਤ ਬੀਬੀ ਦੀ ਕੁੱਖੋਂ ਪੈਦਾ ਹੋਈਆਂ ਸਨ। ਬਾਬੂ ਜੀ ਦੀ ਦੂਜੀ ਤੇ ਚੌਥੀ ਪਤਨੀ ਕਰਮਵਾਰ ਫਾਤਮਾ ਬੀਬੀ, ਦੌਲਤਾਂ ਬੀਬੀ ਦੀ ਕੋਈ ਸੰਤਾਨ ਨਹੀਂ ਸੀ। ਬਾਬੂ ਜੀ ਦੇ ਵੱਡੇ ਪੁੱਤਰ ਅਦਾਲਤ ਖਾਂ ਅਤੇ ਆਕਲ ਖਾਂ ਦੀ ਸ਼ਾਦੀ ਦੇਸ਼ ਦੀ ਵੰਡ ਤੋਂ ਪਹਿਲਾਂ ਹੀ ਹੋ ਗਈ ਸੀ। ਇਸ ਦੇ ਇੱਕ ਪੁੱਤਰ ਤੇ ਦੋ ਧੀਆਂ ਸਨ। ਆਕਲ ਖਾਂ ਦਾ ਵਿਆਹ ਰਿਆਸਤ ਨਾਭਾ ਦੇ ਪਿੰਡ ਜਲਾਲ ਵਿੱਚ ਰਾਜ ਬੀਬੀ ਨਾਲ ਹੋਇਆ। ਰਾਜ ਬੀਬੀ ਦੇ ਕੋਈ ਸੰਤਾਨ ਨਹੀਂ ਸੀ। ਅਦਾਲਤ ਖਾਂ ਤੇ ਆਕਲ ਖਾਂ 32 ਚੱਕ ਓਕਾੜੇ ਵਿੱਚ ਵਾਹੀ ਕਰਦੇ ਰਹੇ ਹਨ। ਬਾਬੂ ਜੀ ਦੇ ਦੋ ਦੂਜੇ ਪੁੱਤਰ ਸਨ ਸ਼ਮਸ਼ੇਰ ਖਾਂ ਅਤੇ ਅਲੀ ਸਰਦਾਰ। ਦੋਵੇਂ ਪਾਕਿਸਤਾਨ ਵਿੱਚ ਅਧਿਆਪਕ ਲੱਗੇ ਹੋਏ ਸਨ। ਸ਼ਮਸ਼ੇਰ ਖਾਂ ਦੀ ਸ਼ਾਦੀ 32 ਚੱਕ ਦੇ ਚੌਧਰੀ ਦੀ ਧੀ ਨਾਲ ਹੋਈ। ਇਸ ਦੇ ਚਾਰ ਲੜਕੇ ਅਤੇ ਦੋ ਲੜਕੀਆਂ ਹਨ। ਅਲੀ ਸਰਦਾਰ ਦਾ ਨਿਕਾਹ ਖੁਰਸ਼ੀਦ ਬੇਗਮ ਮੀਆਂ ਚੱਕ 46115 LN ਜ਼ਿਲ੍ਹਾ ਮੁਲਤਾਨ ਨਾਲ ਹੋਇਆ। ਇਸ ਦੇ ਦੋ ਲੜਕੇ ਤੇ ਤਿੰਨ ਲੜਕੀਆਂ ਹਨ। ਬਾਬੂ ਰਜਬ ਅਲੀ ਨੇ ਫੁੱਲ ਵਰਗੀਆਂ ਆਪਣੀਆਂ ਦੋਵੇਂ ਧੀਆਂ ਸ਼ਮਸ਼ਾਦ ਅਤੇ ਗੁਲਜ਼ਾਰ ਬੀਬੀ ਨੂੰ ਆਪਣੀ ਅੰਤਾਂ ਦੀ ਪਿਆਰੀ ਭੈਣ ਨਾਲ ਬੀਬੀ ਦੀ ਝੋਲੀ ਪਾਈਆਂ। ਸ਼ਮਸ਼ਾਦ ਬੇਗਮ ਦਾ ਵਿਆਹ 1937 ਈਸਵੀ ਵਿੱਚ ਸਰਦਾਰ ਰਸ਼ੀਦ ਖਾਨ ਨਾਲ ਹੋਇਆ, ਜੋ ਬਾਬੂ ਜੀ ਦੀ ਭੈਣ ਨਾਲ ਬੀਬੀ ਦੇ ਪੁੱਤਰ ਬੈਰਮ ਖਾਨ ਨਾਲ ਹੋਇਆ ਸੀ। ਬਾਬੂ ਨੇ ਸ਼ਮਸ਼ਾਦ ਬੇਗਮ ਦੀ ਸ਼ਾਦੀ ਬੜੀ ਧੂਮ-ਧਾਮ ਨਾਲ ਹਜ਼ਾਰਾਂ ਰੁਪਏ ਦੇ ਦਾਜ ਦੇ ਕੇ ਕੀਤੀ ਸੀ। ਬਾਬੂ ਜੀ ਦੀਆਂ ਭੈਣਾਂ। ਬਾਬੂ ਰਜਬ ਅਲੀ ਦਾ ਆਪਣੀ ਮਾਂ ਤੇ ਆਪਣੀਆਂ ਭੈਣਾਂ ਨਾਲ ਬੇਹੱਦ ਪਿਆਰ ਸੀ। ਇਸ ਦੀਆਂ ਚਾਰ ਭੈਣਾਂ ਸਨ। ਸਭ ਤੋਂ ਵੱਡੀ ਭਾਗੀ, ਜੋ ਨੀਵੀਂ ਤਲਵੰਡੀ ਵਿਆਹੀ ਹੋਈ ਸੀ, ਜਿਸ ਨੇ ਆਪਣੀ ਮਾਂ ਜਿਊਣੀ ਦੀ ਮੌਤ ਪਿੱਛੋਂ ਆਪਣੇ ਭਰਾ ਨੂੰ ਪਾਲਿਆ ਸੀ। ਇਸ ਦੇ ਲੜਕੇ ਦਾ ਨਾਂ ਅਮੀਰ ਖਾਂ ਹੈ। ਬਾਬੂ ਜੋ 20/4/1957 ਨੂੰ ਕਵੀਸ਼ਰ ਬਸੰਤ ਸਿੰਘ ਨੂੰ ਲਿਖੇ ਖਤ ਵਿੱਚ ਇਸ ਦੇ ਦੇਹਾਂਤ ਦਾ ਜ਼ਿਕਰ ਕੀਤਾ ਹੈ।
ਇਸ ਦੀ ਦੂਜੀ ਭੈਣ ਸ਼ਹਿਜ਼ਾਦੀ ਬਠਿੰਡੇ ਵਿਆਹੀ ਹੋਈ ਸੀ। ਇਸ ਦੇ ਦੋਵੇਂ ਪੁੱਤਰ ਫਤਿਹ ਖਾਂ ਤੇ ਅਜ਼ੀਜ਼ ਖਾਂ ਅਖਾੜਿਆਂ ਵਿੱਚ ਕਵੀਸ਼ਰੀ ਗਾਉਂਦੇ ਸਨ। ਤੀਜੀ ਭੈਣ ਨਾਲ ਬੀਬੀ ਮੋਹਕਮ ਵਾਲੇ ਦੇ ਤਕੜੇ ਜ਼ਮੀਨਦਾਰ ਨੂੰ ਵਿਆਹੀ ਹੋਈ ਸੀ। ਇਹ ਚੱਕ 39 EB, ਤਹਿਸੀਲ ਆਰਿਫ਼ ਵਾਲਾ, ਜ਼ਿਲ੍ਹਾ ਮੁਲਤਾਨ ਵਿੱਚ ਰਹਿੰਦੇ ਸਨ। ਇਸ ਦਾ ਪੁੱਤਰ ਬੈਰਮ ਖਾਂ ਬਾਬੂ ਜੀ ਦਾ ਜਵਾਈ ਸੀ। ਚੌਥੀ ਭੈਣ ਰਜ਼ਾਦੀ ਮਸੀਤੀਂ ਵਿਆਹੀ ਹੋਈ ਸੀ। ਇੱਥੇ ਇਹ ਸੈਗਮੈਂਟ ਖਤਮ ਕਰਦੇ ਹਾਂ। ਅਗਲੀ ਗੱਲ ਆਪਾਂ ਅਗਲੇ ਸੈਗਮੈਂਟ ਵਿੱਚ ਕਰਾਂਗੇ।